ਮੈਂ ਸਰਜੀਤ ਸਿੰਘ ਰਾਏ ਰਾਏ ਕੁਦਰਤੀ ਖੇਤੀ ਫਾਰਮ ਪਿੰਡ ਲੰਗੇਰੀ ਤਹਿਸੀਲ ਵੰਗਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਜੀ ਮੈਂ ਪਿਛਲੇ ਕੋਈ 11-12 ਸਾਲ ਤੋਂ ਮਤਲਬ ਸਨ 2012-13 ਤੋਂ ਕੁਦਰਤੀ ਖੇਤੀ ਕਰਦਾ ਜੀ ਤੇ ਜਿਹਦੇ ਵਿੱਚ ਲਗ-ਲਗ ਲਗਭਗ ਸਾਰੀਆਂ ਫਸਲਾਂ ਜਿਵੇਂ ਕਣਕ ਹੋ ਗਈ ਮੱਕੀ ਹੋ ਗਈ ਗੰਨਾ ਹੋ ਗਿਆ ਹਲਦੀ ਹੋ ਗਈ ਇਹਨਾਂ ਮੇਨ-ਮੇਨ ਫਸਲਾਂ ਤੇ ਮੈਂ ਕੰਮ ਕਰਦਾ ਜੀ ਤੇ ਜਿਨ੍ਹਾਂ ਨੂੰ ਪੂਰੇ ਤਰ੍ਹਾਂ ਆਰਗਾਨਿਕ ਤਰੀਕੇ ਦੇ ਨਾਲ ਬੀਜਦੇ ਆ ਪਾਲਣ ਪੋਸ਼ਣ ਕਰੀਦਾ ਫਿਰ ਉਹਨਾਂ ਦੀ ਹਾਰਵੈਸਟ ਕਰੀਦੀ ਮਤਲਬ ਉਹਨਾਂ ਦੀ ਵਾਢੀ ਕਰੀਦੀ ਆ ਫਸਲਾਂ ਦੀ ਸੋ ਕਣਕ ਨੂੰ ਪਹਿਲਾਂ ਸਭ ਤੋਂ ਪਹਿਲਾਂ ਉਹਦਾ ਜਿਹੜਾ ਬੀਜ ਆ ਉਹ ਵੀ ਮੈਂ ਆਪਣੇ ਘਰ ਤੋਂ ਹੀ ਰੱਖ ਲੈਣਾ ਜੀ ਬੀਜ ਜਿਹੜੇ ਚੰਗੀ ਜਗ੍ਹਾ ਜਿੱਥੇ ਸਿਹਤਮੰਦ ਹੈਗਾ ਸਾਡੀ ਜਗ੍ਹਾ ਖੇਤ ਦੇ ਵਿੱਚ ਜਿੱਥੇ ਕੋਈ ਬਿਮਾਰੀ ਨਹੀਂ ਲੱਗਿਓ ਕਣਕ ਨੂੰ ਧਲੀਆਂ ਅੱਛੀਆਂ ਨੇ ਉਥੋਂ ਬੀਜ ਰੱਖਦਾ ਜੀ ਉਸ ਤੋਂ ਬਾਅਦ ਫਿਰ ਜਦੋਂ ਕਣਕ ਨੂੰ ਸਾਰਾ ਬੀਜ ਬਜਾਏ ਕਰਕੇ ਉਹਨੂੰ ਬਾਉਣ ਤੇ ਕਰੀਦਾ ਬਜਾਏ ਤੇ ਤਿਆਰ ਕਰਕੇ ਤੇ ਫਿਰ ਉਹਨੂੰ ਅਸੀਂ ਕੰਸ਼ੀਅਮ ਦਾ ਜਿਹੜਾ ਹੈਗਾ ਜਵਾਨੂ ਖਾਦ ਦਾ ਟੀਕਾ ਲਾਇਦਾ ਉਹਦੇ ਨਾਲ ਸੋਧੀ ਦਾ ਉਹਦੇ ਨਾਲ ਜਿਹੜਾ ਝਾੜ ਆ ਉਹਦਾ 1.5% ਝਾੜ ਦਾ ਫਰਕ ਪੈਂਦਾ ਜੀ ਤੇ ਕਣਕ ਉਹਦੇ ਨਾਲ ਸੋਧ ਕੇ ਤੇ ਕਣਕ ਬੀਜਦੇ ਦੀ ਆ ਬੀਜਣ ਤੋਂ ਬਾਅਦ ਕੋਈ ਘੱਟੋ ਘੱਟ ਮੈਂ ਜਿਹੜਾ ਪਾਣੀ ਲਾਉਣਾ ਜੋ ਕੋਈ 60-65 ਦਿਨ ਤੋਂ ਬਾਅਦ ਪਾਣੀ ਲਾਉਣਾ ਉਸ ਤੋਂ ਪਹਿਲਾਂ ਉਹਨੂੰ ਤਿੰਨ ਚਾਰ ਵਾਰੀ ਪਾਥੀਆਂ ਦਾ ਦੀ ਸਪਰੇ ਜਿਹੜੀ ਆ ਪਾਥੀਆਂ ਦੇ ਪਾਣੀ ਦੀ ਸਪਰੇ ਉਹ ਸਪਰੇ ਕਰ ਦਿੰਦੇ ਆ ਤੇ ਗੰਡੋਆ ਖਾਦ ਪਾ ਦੇ ਦੀ ਆ ਰੂੜੀ ਖਾਦ ਵੀ ਪਾਈ ਦੀ ਆ ਬੀਜਣ ਤੋਂ ਪਹਿਲਾਂ ਤੇ ਉਹਨਾਂ ਜਿਹੜਾ ਕਣਕ ਦਾ ਫਟਾਰਾ ਬਹੁਤ ਅੱਛਾ ਰਹਿੰਦਾ ਬਿਮਾਰੀ ਵੀ ਬਹੁਤ ਘੱਟ ਆਉਂਦੀ ਆ ਤੇ ਉਸ ਤੋਂ ਬਾਅਦ 65 70 ਦਿਨ ਤੋਂ ਬਾਅਦ ਜੇ ਤਾਂ ਅਚਾਨਕ ਮੀਂਹ ਪੈ ਜਾਵੇ ਤੇ ਠੀਕ ਆ ਨਹੀਂ ਤੇ ਫਿਰ ਮੈਂ 65 70 ਦਿਨ ਤੋਂ ਬਾਅਦ ਉਹਨੂੰ ਪਾਣੀ ਲਾਉਣਾ ਜੀ ਮੰਗਣ ਦੇ ਜਦੋਂ ਵੀ ਕਣਕ ਪਾਣੀ ਮੰਗਦੀ ਆ ਮੈਂ ਕੋਈ ਵੀ ਫਸਲ ਐ ਪਾਣੀ ਮੈਂ ਪਹਿਲਾਂ ਕਦੇ ਨਹੀਂ ਲਾਉਂਦਾ ਜੇ ਫਸਲ ਪਾਣੀ ਜਦੋਂ ਮੰਗਦੀ ਆ ਉਦੋਂ ਫਸਲ ਨੂੰ ਪਾਣੀ ਲਾਉਣਾ ਮੈਂ ਇਹ ਫਸਲ ਨੂੰ ਪਾਣੀ ਲਾ ਕੇ ਜੇ ਉਸ ਤੋਂ ਬਾਅਦ ਫਿਰ ਗੋਡਗੜਾਈ ਜੇ ਕੋਈ ਨਦੀਨ ਹੈਗਾ ਉਹਨੂੰ ਗੋਡੀ ਕਰ ਦੇਦੀ ਆ ਤੇ ਲੇਬਰ ਲਾ ਕੇ ਆ ਵੀ ਅਸੀਂ ਦੋ ਬ੍ਰਦਰ ਹੈਗੇ ਅਸੀਂ ਆ ਵੀ ਨਾਲ ਲਾ ਕੇ ਗੋਡੀ ਕਰਕੇ ਉਸ ਤੋਂ ਬਾਅਦ ਉਹਨੂੰ ਫਿਰ ਸਪਰੇ ਬੈਸਟਲੀ ਕੰਪੋਜ਼ਰ ਦੀ ਵੀ ਸਪਰੇ ਕਰ ਦੇਦੀ ਆ ਉਹਨੂੰ ਥੱਲੇ ਪਾਣੀ ਦੇ ਵਿੱਚ ਵੀ ਜਦੋਂ ਕਣਕ ਨੂੰ ਪਾਣੀ ਲਾਉਣਾ ਉਦੋਂ ਪਾਣੀ ਦੇ ਨਾਲ ਵੀ ਨੱਕੇ ਤੇ ਵੀ ਉਹਨੂੰ ਲਾ ਦੇਈਦਾ ਜੀ ਪਹਿਲੀ ਗੱਲ ਬਿਮਾਰੀ ਆਉਂਦੀ ਨਹੀਂ ਆਰਗੈਨਿਕ ਫਸਲ ਨੂੰ ਜੋ ਮੇਰਾ ਤਜਰਬਾ ਬਿਮਾਰੀ ਬਹੁਤ ਘੱਟ ਆਉਂਦੀ ਆ ਜੇ ਕੋਈ ਬਿਮਾਰੀ ਆਉਂਦੀ ਵੀ ਆ ਤੇ ਉਹ ਤੁਸੀਂ ਨਿੰਮ ਜਾਤੀ ਦੇ ਚਾਰ ਪੰਜ ਇੱਕ ਬੂਟੇ ਹੈਗੇ ਜਿਵੇਂ ਨਿੰਮ ਹੋ ਗਿਆ ਅੱਕ ਹੋ ਗਿਆ ਤੇ ਅੱਕ ਤੇ ਤੂਰਾ ਹੋ ਗਿਆ ਤੇ ਇੱਕ ਹੁੰਦਾ ਸਦਾ ਬਹਾਰ ਤੇ ਐਲੋਵੇਰਾ ਇਹ ਚਾਰ ਪੰਜ ਚੀਜ਼ਾਂ ਨੂੰ ਮਿਲਾ ਕੇ ਅਸੀਂ ਉਹਨਾਂ ਦੇ ਪੱਤੇ ਹੈਗੇ ਉਹਨਾਂ ਦਾ ਉਬਾਲ ਲੈਣਾ 15-20 ਮਿੰਟ ਉਬਾਲ ਕੇ ਠੰਡਾ ਕਰਕੇ ਉਹਦੀ ਸਪਰੇ ਜਿਹੜੀ ਆ ਉਹ ਉਹ ਪ੍ਰਤੀ ਢੋਲੀ 16 ਲੀਟਰ ਦੇ ਹਿਸਾਬ ਦੇ ਨਾਲ ਉਹ 2 ਲੀਟਰ ਜਾਂ 1.5 ਲੀਟਰ ਉਹਦੇ ਵਿੱਚ ਪਾ ਕੇ ਤੇ ਸਪਰੇਅ ਕਰ ਦਿੰਦੀ ਆ ਮੈਂ ਜਿੰਨੀਆਂ ਵੀ ਸਪਰੇਅ ਜਦੋਂ ਵੀ ਮੈਂ ਆਰਗੈਨਿਕ ਸਪਰੇਅ ਕੋਈ ਵੀ ਕਰਦਾ ਉਹ ਮੈਂ ਐਡਵਾਂਸ ਇਹ ਕਰ ਦਿੰਦਾ ਜੀ ਬਿਮਾਰੀ ਦੇ ਵਾਸਤੇ ਤਾਂ ਕਿ ਬਿਮਾਰੀ ਆਵੇ ਹੀ ਨਾ ਤੇ ਜੇ ਬਿਮਾਰੀ ਆਉਂਦੀ ਆ ਤੇ ਫਿਰ ਉਹ ਸਪਰੇਅ ਨੂੰ ਦੁਬਾਰੇ ਫਿਰ 8-10 ਦਿਨ ਤੋਂ ਬਾਅਦ ਫਿਰ ਰਿਪੀਟ ਕਰ ਦਿੰਦਾ ਉਸ ਤੋਂ ਬਾਅਦ ਉਹਦੀ ਬਾਡੀ ਕਰ ਲੇਦੀ ਆ ਉਹ ਬਾਡੀ ਕਰਨ ਤੋਂ ਬਾਅਦ ਉਹਨੂੰ ਸਾਫ਼ ਸੁਥਰਾ ਫਿਰ ਉਹਨੂੰ ਪ੍ਰੋਸੈਸ ਕਰਕੇ ਕਈ ਬੰਦੇ ਜਿਹੜੇ ਉਹ ਲੱਗਿਓ ਉਹ ਕਣਕ ਵੀ ਲੈ ਜਾਂਦੇ ਐ ਇਸੇ ਤਰ੍ਹਾਂ ਖੇਤ ਦੇ ਵਿੱਚੋਂ ਹੀ ਤੇ ਕਈ ਜਿਹੜੇ ਉਹ ਪਸਾ ਕੇ ਪ੍ਰੋਸੈਸ ਕਰਕੇ ਵੀ ਉਹਨਾਂ ਨੂੰ ਅਸੀਂ ਦੇਈਦਾ ਜਿਵੇਂ ਕੋਈ ਵੱਡੇ ਸ਼ਹਿਰ ਹੋ ਗਏ ਬਟੇ ਉਹਨਾਂ ਲੋਕ ਉੱਥੋਂ ਦੇ ਸਾਡੇ ਨਾਲ ਪੱਕੇ ਜਿਹੜੇ ਕਸਟਮਰ ਜੁੜੇ ਹੋਏ ਨੇ ਮੇਰੇ ਨਾਲ ਉਹ ਫਿਰ ਆ ਕੇ ਇੱਥੋਂ ਮੇਰੇ ਖੇਤ 'ਚੋਂ ਲੈ ਜਾਂਦੇ ਨੇ ਕਿਸਾਨ ਵੀਰੋ ਮੇਰਾ ਨਾਮ ਹੈ ਡਾਕਟਰ ਅਮਨਪ੍ਰੀਤ ਮੈਂ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਜੈਵਿਕ ਖੇਤੀ ਸਬੰਧੀ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ ਅ ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿਸਾਨ ਵੀਰੋ ਕਿ ਹਰੀ ਕ੍ਰਾਂਤੀ ਜਦੋਂ ਆਈ ਸੀ 1966 ਦੇ ਵਿੱਚ ਤਾਂ ਉਦੋਂ ਹਰੀ ਕ੍ਰਾਂਤੀ ਲੈ ਕੇ ਆਉਣ ਦਾ ਜਿਹੜਾ ਮੁੱਖ ਉਦੇਸ਼ ਆਪਣਾ ਸੀਗਾ ਕਿ ਬਹੁਤ ਆਪਣੇ ਜਿਹੜੇ ਦੇਸ਼ ਸੀਗਾ ਪੂਰਾ ਦੁਨੀਆ ਜਿਹੜੀ ਸੀਗੀ ਉਹ ਭੁੱਖ ਦੇ ਨਾਲ ਮਰ ਰਹੀ ਸੀ ਤਾਂ ਕਰਕੇ ਜਦੋਂ ਹਰੀ ਕ੍ਰਾਂਤੀ ਆਈ ਤਾਂ ਹਰੀ ਕ੍ਰਾਂਤੀ ਦਾ ਬਹੁਤ ਵੱਡਾ ਯੋਗਦਾਨ ਸੀਗਾ ਫਸਲਾਂ ਦੇ ਝਾੜ ਦੇ ਵਿੱਚ ਵਾਧਾ ਕਰਨਾ ਤੇ ਆਪਣੇ ਦੇਸ਼ ਦੇ ਵਿੱਚੋਂ ਭੁੱਖਮਰੀ ਨੂੰ ਖਤਮ ਕਰਨਾ ਪਰ ਆਪਾਂ ਜਿਵੇਂ ਦੇਖਦੇ ਆਂ ਕਿ ਹਰੀ ਕ੍ਰਾਂਤੀ ਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਸੀਗਾ ਉਹ ਆਪਣਾ ਪੰਜਾਬ ਪ੍ਰਦੇਸ਼ ਦਾ ਰਿਹਾ ਜਿਹੜਾ ਉੱਤਰ ਭਾਰਤ ਦਾ ਪੰਜਾਬ ਹਰਿਆਣਾ ਯੂਪੀ ਸੀਗਾ ਇਹਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਵਿੱਚ ਤੇ ਉਹਨੂੰ ਸਫਲ ਕਰਨ ਦੇ ਵਿੱਚ ਤੇ ਪੂਰੀ ਦੁਨੀਆ ਨੂੰ ਭੁੱਖਮਰੀ ਤੋਂ ਕੱਢਣ ਦੇ ਵਿੱਚ ਬਹੁਤ ਵਧੀਆ ਆਪਾਂ ਜਿਹੜਾ ਰੋਲ ਆ ਜਿਹੜਾ ਉਹ ਅਦਾ ਕੀਤਾ ਪਰ ਆਪਾਂ ਇਹ ਵੀ ਦੇਖਦੇ ਆਂ ਕਿਸਾਨ ਵੀਰੋ ਵੀ ਹਰੀ ਕ੍ਰਾਂਤੀ ਤੇ ਜਿਹੜੇ ਕੁਝ-ਕੁਝ ਦੁਸ਼ ਪ੍ਰਭਾਵ ਵੀ ਜਿਹੜੇ ਹੈਗੇ ਆ ਉਹ ਸਮੇਂ ਦੇ ਨਾਲ-ਨਾਲ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ ਉਦੇ ਵਿੱਚ ਆਪਾਂ ਕੀ ਦੇਖਦੇ ਆਂ ਵੀ ਹੁਣ ਹਰੀ ਕ੍ਰਾਂਤੀ ਤੋਂ ਬਾਅਦ ਲਗਾਤਾਰ ਜਿਹੜਾ ਆਪਾਂ ਜੈਵਿਕ ਖੇਤੀ ਨੂੰ ਟੋਟਲੀ ਆਪਦੇ ਖੇਤਾਂ ਦੇ ਵਿੱਚੋਂ ਖਤਮ ਕਰਤਾ ਤੇ ਰਸਾਇਣਿਕ ਖੇਤੀ ਦੇ ਉੱਤੇ ਆਪਾਂ ਨਿਰੇ ਭਰੇ ਹੀ ਹੁਣ ਡਿਪੈਂਡੈਂਟ ਹੋ ਚੁੱਕੇ ਆਂ ਇੰਨੀ ਕਿ ਜਦੋਂ ਆਪਾਂ ਲਗਾਤਾਰ ਇਹ ਰਸਾਇਣਾਂ ਨੂੰ ਆਪਣੇ ਖੇਤਾਂ ਦੇ ਵਿੱਚ ਪਾ ਰਹੇ ਹਾਂ ਅੰਨੇ ਵਾਹ ਦੁਰਵਰਤੋਂ ਜਿਹੜੀ ਰਸਾਇਣਾਂ ਦੀ ਬਹੁਤ ਤਰੀਕਿਆਂ ਦੇ ਨਾਲ ਆਪਾਂ ਕਰ ਰਹੇ ਹਾਂ ਚਾਹੇ ਉਹ ਬੀਜ ਸੋਧ ਦੇ ਫਾਰਮ ਦੇ ਮਤਲਬ ਰੂਪ ਦੇ ਵਿੱਚ ਹੋਣ ਜਾਂ ਉਹ ਕੱਖਾਂ ਨੂੰ ਖਤਮ ਕਰਨ ਦੇ ਰੂਪ ਵਿੱਚ ਹੋਣ ਜਾਂ ਉਹ ਕੀੜੇ ਮਕੌੜਿਆਂ ਉਲੀ ਨਾਸ਼ਕਾਂ ਦੇ ਨੂੰ ਖਤਮ ਕਰਨ ਦੇ ਰੂਪ ਦੇ ਵਿੱਚ ਬਹੁਤ ਤਰੀਕਿਆਂ ਦੇ ਜਿਹੜੇ ਰਸਾਇਣ ਆ ਜਾਂ ਖਾਦਾਂ ਦੇ ਰੂਪ ਦੇ ਵਿੱਚ ਬਹੁਤ ਜ਼ਿਆਦਾ ਪਰਸੈਣਾਂ ਦੀ ਜਿਹੜੀ ਹੁਣ ਅੰਨੇਵਾ ਵਰਤੋਂ ਆਪਣੇ ਖੇਤਾਂ ਦੇ ਵਿੱਚ ਕਿਸਾਨ ਵੀਰੋਂ ਕਰ ਰਹੇ ਆ ਦਾ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਇਹ ਵਿਭਾਗ ਆ ਇਹਦਾ ਇੱਕ ਮੁੱਖ ਉਦੇਸ਼ ਇਹੀ ਹੈਗਾ ਕਿ ਪੰਜਾਬ ਨੂੰ ਹੁਣ ਆਪਾਂ ਥੋੜਾ ਜਿਹਾ ਜੈਵਿਕ ਖੇਤੀ ਦੇ ਵੱਲ ਪ੍ਰੇਰਿਤ ਕਰਨਾ ਜੈਵਿਕ ਖੇਤੀ ਵੱਲ ਪ੍ਰੇਰਿਤ ਕਰਨ ਦਾ ਇਹੀ ਆਪਣਾ ਉਦੇਸ਼ ਹੈਗਾ ਆ ਵੀ ਰਸਾਇਣਾਂ ਦਾ ਜਿਹੜਾ ਬਹੁਤ ਜ਼ਿਆਦਾ ਲੋਡ ਆਪਣੇ ਰਸਾਇਣਿਕ ਜਿਹੜੇ ਆਪਣੇ ਆਪਾਂ ਖਾਦਾਂ ਦੇ ਰੂਪ ਦੇ ਵਿੱਚ ਜਾਂ ਅਲੱਗ-ਅਲੱਗ ਰਸਾਇਣਾਂ ਦੇ ਰੂਪ ਦੇ ਵਿੱਚ ਕੁਦਰਤੀ ਸਰੋਤਾਂ ਦੇ ਵਿੱਚ ਚਾਹੇ ਉਹ ਆਪਾਂ ਧਰਤੀ ਦੇ ਵਿੱਚ ਪਾ ਰਹੇ ਆ ਉਹੀ ਜਿਹੜੇ ਰਸਾਇਣ ਆਪਣੇ ਵਾਯੂ ਮੰਡਲ ਦੇ ਵਿੱਚ ਵੀ ਸ਼ਾਮਿਲ ਹੋ ਰਹੇ ਆ ਹਵਾ ਦੇ ਵਿੱਚ ਸ਼ਾਮਿਲ ਹੋ ਰਹੇ ਆ ਉਹੀ ਜਿਹੜੇ ਰਸਾਇਣ ਹੈਗੇ ਉਹ ਘੁਲ ਕੇ ਜਿਹੜਾ ਆਪਣੇ ਜ਼ਮੀਨ ਦੇ ਵਿੱਚ ਆਪਣਾ ਪੀਣ ਵਾਲਾ ਪਾਣੀ ਆ ਉਹਨੂੰ ਵੀ ਬਹੁਤ ਜ਼ਿਆਦਾ ਹੱਦ ਲੈਵਲ ਤੱਕ ਜਿਹੜੇ ਪ੍ਰਦੂਸ਼ਿਤ ਕਰ ਰਹੇ ਆ ਬਹੁਤ ਹੀ ਕਿਸਾਨੀ ਵਿਰੋਧ ਦੁੱਖ ਹੋ ਰਿਹਾ ਇਹ ਗੱਲ ਨੂੰ ਕਹਿੰਦੇ ਆ ਵੀ ਇਹੀ ਸਾਰੇ ਰਸਾਇਣ ਜਿਹੜੇ ਹੈਗੇ ਆਪਾਂ ਖਾ ਰਹੇ ਆਂ ਚਾਹੇ ਆਪਾਂ ਦਾਲਾਂ ਦੇ ਰੂਪ ਦੇ ਵਿੱਚ ਉਹ ਰਸਾਇਣ ਸਾਡੇ ਅੰਦਰ ਜਾ ਰਹੇ ਆਂ ਸਾਹ ਦੇ ਰੂਪ ਦੇ ਵਿੱਚ ਵੀ ਪੀਣ ਵਾਲੇ ਪਾਣੀ ਦੇ ਵਿੱਚ ਵੀ ਰਸਾਇਣ ਜਾ ਰਹੇ ਆਂ ਕਣਕ ਦੇ ਵਿੱਚ ਖਾਣ ਵਾਲਾ ਆਟਾ ਜਿਹੜਾ ਹੈਗਾ ਇੱਥੋਂ ਤੱਕ ਹਰੇਕ ਸਾਹ ਲੈਣ ਵਾਲੀ ਹਵਾ ਤੱਕ ਵੀ ਕਿਸਾਨੀ ਵਿਰੋਧ ਦੂਸ਼ਿਤ ਹੋ ਚੁੱਕੀ ਆ ਇਸ ਲੈਵਲ ਤੱਕ ਆਪਣੇ ਜਿਹੜੇ ਰਸਾਇਣ ਆ ਜਿਹੜੇ ਉਹ ਸਾਡੇ ਹੁਣ ਜੀਵਨ ਦੇ ਵਿੱਚ ਸਾਡੀ ਖੇਤੀਬਾੜੀ ਦਾ ਇੱਕ ਅਨਿੱਖੜਵਾਂ ਜਿਹੜਾ ਅੰਗ ਬਣ ਚੁੱਕੇ ਆ ਮੈਂ ਗੁਰਦੀਪ ਸਿੰਘ ਰਾਏ ਪਿੰਡ ਲੰਗੇਰੀ ਤਹਿਸੀਲ ਵੰਗਾ ਜ਼ਿਲ੍ਹਾ ਨਵਾਂ ਸ਼ਹਿਰ ਜੀ ਤੇ ਸਾਡੇ 5 ਏਕੜ ਜ਼ਮੀਨਾਂ ਦੀ ਇਹ ਤੇ 2.5 ਏਕੜ ਆਰਗੈਨਿਕ ਖੇਤੀ ਕਰਦੇ ਹਾਂ ਜੀ ਆਪਣੇ ਦੁੱਧਾਂ ਕੰਮ ਹੈ ਜੀ ਡੇਰੀ ਦਾ ਬਾਨਾ ਘਰ ਲੱਗਿਆ ਜੀ ਘਰੋਂ ਆ ਕੇ ਦੁੱਧ ਲੈ ਜਾਂਦੇ ਹਾਲੋ ਕਿ 70 ਰੁਪਏ ਕਿਲੋ ਮੱਝ ਦਾ ਦੁੱਧ ਆ ਤੇ 45 ਰੁਪਏ ਕਿਲੋ ਅਸੀਂ ਗਾਂ ਦਾ ਦੁੱਧ ਦਿੰਨੇ ਜੀ ਤੇ ਕਮਾਦ ਆ ਕਮਾਦ ਆ ਇੱਕ ਇੱਕ ਏੜਿਆ ਜੀ ਤੇ ਵੇਲਣਾ ਅਸੀਂ ਆਪਣਾ ਲਈਦਾ ਤੇ ਇਹ ਸਾਬ ਲਾਲੂ ਕਿ ਸਾਡੇ 100 ਰੁਪਏ ਕਿਲੋ ਗੁੜ ਜੀ ਤੇ 150 ਰੁਪਏ ਕਿਲੋ ਸ਼ੱਕਰ ਸਾਡੇ ਵੇਲਣ ਤੇ ਆ ਕੇ ਖੁਦ ਜਿਹੜੇ ਕਸਟਮਰ ਆ ਉਹ ਲਾ ਕੇ ਲੈ ਜਾਂਦੇ ਜੀ ਬਾਕੀ ਹੋਰ ਵੀ ਫਸਲਾਂ ਵੇਚਦੇ ਆ ਕਣਕ ਆ ਝੋਨਾ ਮੱਕੀ ਵੀ ਵੇਚਦੇ ਆ ਜੀ ਤੇ ਮੱਕੀ ਸਾਡੀ ਜੇ ਸਰਕਾਰੀ ਰੇਟ 2500 ਰੁਪਏ ਕਿਲੋ ਤੇ ਸਾਡੇ ਘਰੋਂ ਆ ਕੇ 3500 3800 ਨੂੰ ਕਵਾਂਟਲ ਜਾਂਦੀ ਆ ਜੀ ਤੇ ਜਿਹੜੀ ਆਰਗੈਨਿਕ ਕਣਕ ਸੀਗੀ ਤੇ ਉਹ ਐਦਕੀ 6500 ਰੁਪਏ ਕਵਾਂਟਲ ਗਈ ਆ ਜੀ ਸਾਡੀ ਅਸੀਂ ਹੁਣ ਆਪਣੇ ਖੇਤਾਂ ਦੇ ਵਿੱਚ ਨਾਲ ਸਬਜ਼ੀਆਂ ਵੀ ਲਾਉਣੇ ਜੀ ਭਿੰਡੀ ਲਾਉਣੇ ਆ ਵੈਂਗਣ ਲਾਉਣੇ ਹਲਦੀ ਲਾਈ ਆ ਜੀ ਠੀਕ ਆ ਜੀ ਹੋਰ ਵੀ ਮਿਰਚਾਂ ਸ਼ਿਮਲਾ ਮਿਰਚ ਲਾਉਣੇ ਆ ਜਿਹੜੀ ਸਬਜ਼ੀ ਆ ਹਲਦੀ ਆ ਜਾਂ ਹੋਰ ਵੈਂਗਣ ਆ ਭਿੰਡੀਆਂ ਤੋਰੀਆਂ ਕੁਝ ਵੀ ਹਲਦੀ ਲਾਉਣੇ ਜਿਹੜੀ ਸਬਜ਼ੀ ਵੀ ਲਾਉਣੇ ਆ ਤੇ ਉਹ ਅਸੀਂ ਢੇਰ ਪਾ ਕੇ ਰੂੜੀ ਪਾ ਕੇ ਜਿਹੜੀ ਗਡਵਾ ਖਾਦਿਆ ਉਹ ਤਿਆਰ ਕਰਦੇ ਆ ਮੱਕੀ ਆ ਮੱਕੀ ਨੂੰ ਵੀ ਗੋਡੀ ਕਰੀ ਦਿਆ ਜਿਹੜੀ ਕਣਕ ਬੀਜ ਦਿਆਂ ਸੀ ਆਰਗੈਨਿਕ ਉਹਨੂੰ ਵੀ ਕਦੇ ਨਾ ਖਾਦ ਦਵਾਈ ਕੁਛ ਨਹੀਂ ਪਾਇਆ ਤੇ ਉਹ ਵੀ ਗੋਡੀ ਕਰੀਦੀ ਹੈ ਜੀ ਬਾਸਮਤੀ ਵਾਕਿਆ ਥਿਆਰ ਕਰ ਲਿਆ ਜੀ ਜਿਸ ਤਰ੍ਹਾਂ ਬਾਕੀ ਝੋਨ ਲਈਦਾ ਉਸ ਤਰ੍ਹਾਂ ਬਾਸਮਤੀ ਲਾ ਲੈਣੀ ਆ ਉਹਦੇ ਚ ਪੋਣਾ ਕੁਛ ਨਹੀਂ ਜੀ ਅਸੀਂ ਤੇ ਜਿਸ ਵੇਲੇ ਨਦੀਨ ਉੱਡਦਾ ਪਾਣੀ ਦੇ ਵਿੱਚ ਉੱਠਦਾ ਉਹ ਅਸੀਂ ਨਾ ਇੱਕ ਹਲਕੀ ਸਵਾਗੀ ਬਣਾ ਕੇ ਫੱਟੇ ਦੇ ਨਾਲ ਉਹ ਵਿੱਚ ਬੂਟਿਆਂ ਦੇ ਉੱਤੇ ਦੀ ਕਮਾ ਦੇਦੀ ਆ ਜੀ ਉਹ ਉੱਪਰ ਜਿਹੜੀ ਹਰਿਆਈ ਜੰਮਦੀ ਆ ਪੱਠਾ ਜਮਣਾ ਉਹ ਉਹਦੇ ਨਾਲ ਪੱਟ ਹੋ ਜਾਂਦਾ ਜੀ ਪਾਣੀ ਦੀ ਬਚਤ ਬਹੁਤ ਹੈ ਜੀ ਝੋਨੇ ਨਾਲੋਂ ਬਾਸਮਤੀ ਨੂੰ ਪਾਣੀ ਅਸੀਂ ਪਹਿਲਾਂ 10 12 ਦਿਨ ਉਹ ਅਸੀਂ ਖੜਾ ਰੱਖੀਦਾ ਉਸ ਤੋਂ ਬਾਅਦ ਉਹਨੂੰ ਚੌਥੇ ਪੰਜਵੇਂ ਦਿਨ ਚੌਥੇ ਪੰਜਵੇਂ ਦਿਨ ਪਾਣੀ ਲਾਈਦਾ ਜੀ ਮੱਕੀ ਦੀ ਫਸਲ ਨੂੰ ਵੀ ਐਸੀ ਤਰ੍ਹਾਂ ਜਿਹੜੇ ਦੇਸੀ ਮੱਕੀ ਬੀਜੀਦੀ ਹੈ ਦੇਸੀ ਮੱਕੀ ਤੇ ਉਹਦੇ ਮਾਰਕੀਟ ਜਿਆਦਾ ਆਟਾ ਵਧੀਆ ਮਹਿੰਗਾ ਵਿਕਦਾ ਉਹਨੂੰ ਵੀ ਪ੍ਰੋਸੈਸ ਕਰਕੇ ਆਟਾ ਫਸਾ ਕੇ ਥੈਲੀਆਂ ਦੇ ਵਿੱਚ ਉਹਨੂੰ ਬੰਦ ਕਰਕੇ ਤੇ ਕਿਲੋ 2 ਕਿਲੋ 5 ਕਿਲੋ ਦੀ ਪੈਕਿੰਗ ਬਣਾ ਕੇ ਤੇ ਉਹ ਵੀ ਉਸੇ ਤਰ੍ਹਾਂ ਉਹਨਾਂ ਨੂੰ ਕਸਟਮਰ ਨੂੰ ਵੇਚ ਦਈਦਾ ਜੀ ਉਸ ਤੋਂ ਬਾਅਦ ਅੱਗੇ ਗੰਨੇ ਦੀ ਗੱਲ ਹੈ ਜੀ ਤੇ ਗੰਨੇ ਦੀ ਹੈ ਕਿ ਗੰਨਾ ਸੀਓ ਜੇ 85 ਮੈਂ ਜਿਆਦਾ ਵੇਚਿਆ ਜੀ 1 ਏਕੜ ਪੂਰਾ ਗੰਨਾ ਵੇਚਿਆ ਤੇ ਉਹਨੂੰ ਪਹਿਲਾਂ ਬਜਾਈ ਕਰਦੇ ਬਜਾਈ ਜਦੋਂ ਬੀਜਣਾ ਉਹਨੂੰ ਵੀ ਸੋਧ ਲਈਦਾ ਬੀਜ ਨੂੰ ਸੋਧ ਕੇ ਤਾਂ ਕਿ ਕੋਈ ਬਿਮਾਰੀ ਨਾ ਲੱਗੇ ਉਹਨੂੰ ਨਮ ਦੇ ਪਾਣੀ ਵਿੱਚ ਜਾਂ ਗੋਮੂਤਰ ਦੇ ਵਿੱਚ ਅੱਧਾ ਘੰਟਾ ਭਿਉਂਦਾ ਇਹਦਾ ਉਹ ਪਿਉ ਕੇ ਪੋਰੀਆਂ ਨੂੰ ਫਿਰ ਅੱਗੇ ਬੀਜ ਦੇਦਾ ਜਿਸ ਹਿਆੜਾਂ ਦੇ ਵਿੱਚ ਜਿੰਨੇ ਵੀ ਜੋ ਡਿਸਟੈਂਸ ਜਿਹੜੀ ਹੁੰਦੀ ਹੈ ਉਹਦੇ ਮੁਤਾਬਕ ਬੀਜ ਦੇਦਾ ਤੇ ਫਿਰ ਉਹਨੂੰ ਪਾਣੀ ਲਾ ਦੇਦਾ ਜੇ ਪਾਣੀ ਲਾ ਕੇ ਉਹਦੇ ਪਹਿਲਾਂ ਤਾਂ ਉਹਨੂੰ ਬਾਹ ਕੇ ਉਹਦੇ ਵਿੱਚ ਰੂੜੀ ਪਾ ਦੇਦੀ ਆ ਤੇ ਜਦੋਂ ਉਹ ਉਹਨੂੰ ਪਾਣੀ ਲਾ ਦੇਦਾ ਪਾਣੀ ਦੇ ਉੱਪਰ ਫਿਰ ਗੰਡੋਆ ਖਾਦ ਵੀ ਪਾ ਦੇਦੀ ਆ ਤਾਂ ਕਿ ਉਹ ਜਿਹੜਾ ਹੈਗਾ ਜ਼ਮੀਨ ਨੂੰ ਜਾਦੇ ਖੁਰਾਕੀ ਤੱਤ ਮਿਲਦੇ ਤੇ ਇੱਕ ਦੋ ਜਿਹੜਾ ਫਟਾਰਾ ਬਹੁਤ ਜਲਦੀ ਹੁੰਦਾ ਔਰ ਪੂਰੇ ਦੇ ਪੂਰੇ ਲਗਭਗ 90% ਦੇ ਕਰੀਬ ਉਹ ਜਿਹੜੇ ਹੈਗੇ ਆ ਸਾਰੀਆਂ ਪੂਰੀਆਂ ਜੰਮ ਪੈਂਦੀਆਂ ਜੀ ਤੇ ਉਸ ਤੋਂ ਬਾਅਦ ਜੇ ਉਹਨੂੰ ਆਪਾਂ ਜੇ ਫਿਰ ਉਸ ਤੋਂ ਬਾਅਦ ਜੇ ਨਦੀਨ ਹੁੰਦੇ ਆ ਤੇ ਨਦੀਨਾਂ ਦੀ ਤਾਂ ਦੋਈ ਤਰੀਕੇ ਨੇ ਜਾਂ ਆਪਾਂ ਗੋਡੀ ਕਰੀਦੀ ਆ ਗੋਡੀ ਕਰਕੇ ਨਦੀਨਾਂ ਦਾ ਖਤਮ ਕਰੀਦਾ ਜਾਂ ਫਿਰ ਦੂਜਾ ਤਰੀਕਾ ਹੈਗਾ ਮਲਚਿੰਗ ਦਾ ਮਲਚਿੰਗ ਮਤਲਬ ਕੋਈ ਵੀ ਜਿਹੜੀ ਫਸਲ ਹੀ ਰਹਿਨ ਖੂੰਦਾ ਪਰਾਲੀ ਹੋ ਗਈ ਗੰਨੇ ਦੀ ਖੋਰੀ ਹੋ ਗਈ ਸਾਡੇ ਕੋਲ ਹੋਰ ਕੋਈ ਕਣਕ ਦਾ ਕਾਫੂਸ ਜਿਹੜਾ ਹੈਗਾ ਪਿਆ ਉਹ ਮਲਚਿੰਗ ਕਰ ਦੇ ਦੀ ਹੈ ਜੀ ਮਲਚਿੰਗ ਕਰਨ ਦਾ ਬਹੁਤ ਤਰੀਕਾ ਸੌਖਾ ਨਾਲੇ ਤੋਂ ਮਲਚਿੰਗ ਦੇ ਨਾਲ ਇੱਕ ਤਾਂ ਪਾਣੀ ਦੀ ਬਚਤ ਹੋ ਜਾਂਦੀ ਹੈ ਜਮੀਨ ਦੇ ਵਿੱਚ ਜਿਹੜੀ ਨਮੀ ਹੈ ਉਹ ਕਾਫੀ ਦੇਰ ਤੱਕ ਬਣੀ ਰਹਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨੂੰ ਆਪਣੇ 15 ਨਵੰਬਰ ਤੋਂ ਬਾਅਦ ਉਹ ਫਿਰ ਗੁੜ ਬਣਾਉਣ ਦੇ ਗੁੜ ਸ਼ੱਕਰ ਬਣਾਉਣ ਦੇ ਕੰਨਾਂ ਯੋਗ ਹੋ ਜਾਂਦਾ ਜੀ ਦੀ ਮਿਠਾਸ ਜਿਹੜੀ 15 ਨਵੰਬਰ ਤੋਂ ਬਾਅਦ ਆਉਂਦੀ ਉਹਦੋਂ ਫਿਰ ਅਸੀਂ ਸ਼ੁਰੂ ਕਰ ਦੇਈਦਾ ਜੀ ਗੁੜ ਸ਼ੱਕਰ ਬਣਾਉਣਾ ਤੇ ਨਾਲੋਂ ਨਾਲ ਫਿਰ ਜਿਹੜੇ ਸਾਡੇ ਕਸਟਮਰ ਹੈਗੇ ਨੇ ਗੁੜ ਸ਼ੱਕਰ ਦੇ ਉਹ ਨਾਲੋਂ ਨਾਲ ਫਿਰ ਆ ਕੇ ਲੈ ਜਾਂਦੇ ਨੇ ਜੀ ਤੇ ਉਹਦੇ ਗੁੜ ਜਿਹੜਾ ਹੈਗਾ ਜੀ ਗੁੜ ਫਿਰ ਮੈਂ 9-10 ਤਰ੍ਹਾਂ ਦਾ ਬਣਾਉਣਾ ਇੱਕ ਤੇ ਸੁਧਾਰਨ ਗੁੜ ਹੋ ਗਿਆ ਇੱਕ ਗੁੜ ਮਸਾਲੇ ਵਾਲਾ ਹੋ ਗਿਆ ਜਿਵੇਂ ਉਹਦੇ ਵਿੱਚ ਆਪਣੇ ਹੋ ਗਿਆ ਤਿਲ ਸੁੰਡ ਵਾਲਾ ਗੁੜ ਵੀ ਜਿਹਨੂੰ ਕਹਿੰਦੇ ਤਿਲ ਸੌਫ ਸੁੰਡ ਗਿਰੀ ਹੋ ਗਏ ਮੂੰਗਫਲੇ ਦੇ ਤੇ ਵਗੈਰਾ ਜੁਆਇਨ ਹੋ ਗਏ ਇਹ 6-7 ਚੀਜ਼ਾਂ ਪਾ ਕੇ ਤੇ ਹਲਦੀ ਵੀ ਪਾ ਦੇ ਦੀ ਆ ਹਲਦੀ ਵਾਲਾ ਲੱਗ ਵੀ ਬਣਾ ਦੇਦਾ ਉਹਦੇ ਵਿੱਚ ਵੀ ਹਲਦੀ ਪਾ ਦੇ ਦੀ ਆ ਉਹ ਫਿਰ ਇੱਕ ਤਰ੍ਹਾਂ ਦਾ ਗੋਲਡ ਨਹੀਂ ਰਹਿ ਜਾਂਦਾ ਮਤਲਬ ਉਹਨੂੰ ਆਪਾਂ ਇੱਕ ਇਮਿਊਨਿਟੀ ਬੂਸਟਰ ਦਾ ਨਾਮ ਦੇ ਸਕਦੇ ਹਾਂ ਤੋਂ ਉਹ ਗੁਰ ਜਿਹੜਾ ਹੈਗਾ ਉਹ ਬਹੁਤ ਕਸਟਮਰ ਲੈ ਜਾਂਦੇ ਨੇ ਮਿਲਟ ਵੀ ਅਸੀਂ ਲਾਜਦੇ ਨੇ ਜਿਨ੍ਹਾਂ ਨੂੰ ਮੂਲ ਅਨਾਜ ਵੀ ਕਹਿ ਦਿੰਦੇ ਨੇ ਮੂਲ ਨਾਲ ਜਿਵੇਂ ਉਹਨਾਂ ਦੇ ਵਿੱਚ ਆ ਗਿਆ ਕੋਧਰਾ ਆ ਗਿਆ ਕੰਗਣੀ ਕਟਕੀ ਹਰੀ ਕੰਗਣੀ ਹੋ ਗਈ ਸਵਾਕ ਹੋ ਗਿਆ ਰਾਗੀ ਹੋ ਗਈ ਇਹ ਵੀ ਅਸੀਂ ਇਲਾਜ ਦੇ ਥੋੜੇ ਏਰੀਆ ਦੇ ਵਿੱਚ ਤੇ ਉਹਨਾਂ ਨੂੰ ਵੀ ਅਸੀਂ ਜਿਹੜੀ ਹੈਗੇ ਉਹਨਾਂ ਦੀ ਹਾਰਵੈਸਟ ਕਰਕੇ ਉਹਨਾਂ ਨੂੰ ਵੀ ਲੱਗ ਲਾ ਕਰਕੇ ਸਾਫ਼ ਸੁਥਰੇ ਸਫਾਈ ਕਰਕੇ ਉਹਨਾਂ ਦੀ ਪੈਕਿੰਗ ਬਣਾ ਕੇ ਕਿਲੋ ਦੀ 2 ਕਿਲੋ ਦੀ ਉਹ ਵੀ ਫਿਰ ਅਸੀਂ ਇਸੇ ਤਰ੍ਹਾਂ ਸੇਲ ਕਰੀਦੇ ਆ ਜੀ ਸਾਡੇ ਜਿੰਨੇ ਵੀ ਫਸਲ ਹੈ ਜਿੰਨਾ ਵੀ ਹੈਗਾ ਜੋ ਵੀ ਅਸੀਂ ਬੀਜਦੇ ਹਾਂ ਜੀ ਜੋ ਚੀਜ਼ ਬਣਾਉਣੀ ਫਸਲ ਉਹ ਸਾਰੀ ਸਾਡੇ ਫਾਰਮ ਤੋਂ ਹੀ ਸੇਲ ਹੋ ਜਾਂਦੀ ਹੈ ਸਾਨੂੰ ਕਿਤੇ ਇੱਧਰ ਉੱਧਰ ਮਾਰਕੀਟ ਦੀ ਸਾਨੂੰ ਕੋਈ ਵੀ ਦਿੱਕਤ ਨਹੀਂ ਹੈ ਗੰਡੋਏ ਦੇ ਵੀ ਅਸੀਂ ਜਿਹੜੇ ਹੈਗੇ ਆ ਬੈੱਡ ਉਹ ਆਪਣੇ ਹੀ ਲਗਾਏ ਰੱਖੇ ਲਗਾਏ ਹੋਏ ਨੇ ਜੀ ਤੇ ਉਹਨਾਂ ਬੈੱਡਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਪਸ਼ੂਆਂ ਦਾ ਗੋਬਰ 12 13 ਡੰਗਰ ਰੱਖੇ ਹੋਏ ਨੇ ਜਿਨ੍ਹਾਂ ਦੇ ਵਿਚ ਇੱਕ ਛਾਈਵਲ ਨਸਲ ਦੀ ਗਾਂ ਆ ਤੇ ਉਹ ਸਾਨੂੰ ਜਿਹੜੀ ਆਰਗਾਨਿਕ ਖੇਤੀ ਦੇ ਵਿੱਚ ਉਹਦਾ ਸਾਨੂੰ ਬਹੁਤ ਫਾਇਦਾ ਜੀ ਇਹ ਕੋਈ 60 70 ਦਿਨ ਤੋਂ ਬਾਅਦ ਤਿਆਰ ਹੋ ਜਾਂਦੀ ਆ ਤੇ ਉਹਨੂੰ ਫਿਰ ਬਾਅਦ ਦੇ ਵਿੱਚ ਛਾਨ ਲੇਦਾ ਛਾਨਣ ਦੇ ਨਾਲ ਫਿਰ ਜਿਵੇਂ ਉਹ ਚਾਹ ਪੱਤੀ ਹੁੰਦੀ ਆ ਸਾਡੀ ਉਹ ਫਿਰ ਚਾਹ ਪੱਤੀ ਵਰਗੀ ਜਦੋਂ ਹੋ ਜਾਂਦੀ ਆ ਭੁਰ ਭੁਰੀ ਤੇ ਉਹ ਫਿਰ ਤਿਆਰ ਹੋ ਜਾਂਦੀ ਹੈ ਉਹ ਆਪਣੇ ਵਰਤਨ ਦੇ ਯੋਗ ਹੋ ਜਾਂਦੀ ਹੈ ਫਸਲ ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਮੈਂ ਸਿਰਕਾ ਜਿਹੜਾ ਗੰਨੇ ਦਾ ਉਹ ਵੀ ਮੈਂ ਆਪਣੇ ਹੀ ਆਪੇ ਤਿਆਰ ਕਰਦਾ ਘਰੇ ਫਾਰਮ ਦੇ ਉੱਤੇ ਤੇ ਉਹ ਸਾਡਾ ਜਿਹੜਾ ਹੈਗਾ ਉਹ ਵੀ 500 ਨੂੰ ਲੀਟਰ ਦੇ ਹਿਸਾਬ ਨਾਲ ਉਹ ਵੀ ਚੱਲ ਜਾਂਦਾ ਬਿਲਕੁਲ ਆਰਗਾਨਿਕ ਤਰੀਕੇ ਨਾਲ ਆਰਗਾਨਿਕ ਗੰਨੇ ਦਾ ਸਿਰਕਾ ਆਰਗਾਨਿਕ ਤਰੀਕੇ ਨਾਲ ਹੀ ਤਿਆਰ ਕਰੀਦਾ ਵਿੱਚ ਉਹਦੇ ਕੋਈ ਖਮੀਰ ਦਾ ਕੋਈ ਜਾਗ ਨਹੀਂ ਲੱਜਦਾ ਉਹਨੂੰ ਜਿਹੜਾ ਰਸ ਅਸੀਂ ਲੈ ਲਈਦਾ ਉਹਨੂੰ ਪਾਉਣ ਲਈ ਦਾ ਕੱਪੜੇ ਦੇ ਨਾਲ ਕੱਪੜੇ ਦੇ ਨਾਲ ਪਾਉਣ ਕੇ ਉਹਨੂੰ ਗਰਮ ਜਗ੍ਹਾ ਤੇ ਰੱਖ ਦੇਣਾ ਤੇ ਚਾਹੇ ਆਪਾਂ ਜਿਵੇਂ ਮਿੱਟੀ ਦੇ ਘੜੇ ਲੈ ਲਓ ਉਹ ਚ ਵੀ ਪਾ ਸਕਦੇ ਹਾਂ ਤੇ ਪਲਾਸਟਿਕ ਦੇ ਜਿਹੜੇ ਹੈਗੇ ਕੋਈ ਛੋਟੇ ਡਰਮਾ ਟਾਈਪ ਵਗੈਰਾ ਉਹ ਵੀ ਅਸੀਂ ਉਹਦੇ ਵਿੱਚ ਅਸੀਂ ਯੂਜ਼ ਕਰ ਸਕਦੇ ਹਾਂ ਤੇ ਉਹਨਾਂ ਦੇ ਵਿੱਚ ਅਸੀਂ ਉਹ ਜਿਹੜਾ ਗੰਨੇ ਦਾ ਰਸ ਹੈ ਉਹ ਪਾ ਦੇਣ ਤੇ ਪਾ ਕੇ ਉਹਨੂੰ ਅਸੀਂ ਧੁੱਪੇ ਰੱਖ ਦੇਣਾ ਫਿਰ ਉਹ ਕੋਈ 30 ਦਿਨ ਦੇ ਬਾਅਦ ਉਹ ਜਿਹੜਾ ਹੈਗਾ ਸਿਰਕਾ ਉਹ ਖਟਾਸ ਵੱਲ ਨੂੰ ਜੋ ਸਰਕੇ ਦੀ ਕੁਆਲਿਟੀ ਚਾਹੀਦੀ ਆ ਉਹ ਫੇਰ ਖਟਾਸ ਵੱਲ ਨੂੰ ਉਹ ਜਾਣਾ ਸ਼ੁਰੂ ਹੋ ਜਾਂਦਾ ਹੈ ਕੈਂਸਰ ਵਰਗੀ ਜਿਹੜੀ ਪੰਪਿਹਾਨਕ ਜਿਹੜਾ ਰੋਗ ਹੁਣ ਆਪਣੇ ਪੰਜਾਬ ਦੇ ਵਿੱਚ ਆਪਾਂ ਦੇਖਦੇ ਆਂ ਵੀ ਇੰਨਾ ਜ਼ਿਆਦਾ ਫੈਲ ਚੁੱਕਾ ਆ ਉਹ ਵੀ ਕਿਤੇ ਨਾ ਕਿਤੇ ਜਿਹੜਾ ਆਪਣਾ ਧਰਤੀ ਹੇਠਲਾ ਪਾਣੀ ਹੈਗਾ ਉਹ ਆਪਣੀਆਂ ਖਾਦਾਂ ਕਰਕੇ ਤਰ੍ਹਾਂ ਤਰ੍ਹਾਂ ਦੇ ਰਸਾਇਣਾਂ ਕਰਕੇ ਜਿਹੜਾ ਪ੍ਰਦੂਸ਼ਿਤ ਹੋ ਰਿਹਾ ਉਹਦੇ ਕਰਕੇ ਇਹੋ ਜਿਹੀਆਂ ਜਿਹੜੀਆਂ ਲਾ ਇਲਾਜ ਰੋਗ ਆ ਜਿਹੜੇ ਆਪਣੇ ਕਿਸਾਨਾਂ ਨੂੰ ਆਪਣੀ ਸਾਰੇ ਲੋਕਾਂ ਨੂੰ ਉਹ ਜਿਹੜੇ ਉਹ ਫੈਲ ਰਹੇ ਆ ਤਾਂ ਹੁਣ ਇਹ ਸਾਡਾ ਮੁੱਖ ਉਦੇਸ਼ ਬਣਦਾ ਹੈਗਾ ਵੀ ਆਪਣੇ ਪ੍ਰਦੇਸ਼ ਨੂੰ ਜਿਵੇਂ ਅਸੀਂ ਪੂਰੀ ਦੁਨੀਆ ਨੂੰ ਭੁੱਖਮਰੀ ਚੋਂ ਕੱਢਿਆ ਸੀ ਤਾਂ ਹੁਣ ਸਾਡਾ ਜਿਹੜਾ ਕੰਮ ਹੈਗਾ ਉਹ ਇਹੀ ਹੈਗਾ ਕਿ ਥੋੜਾ ਥੋੜਾ ਇਸ ਜਿਹੜਾ ਰਸਾਇਣਾਂ ਦਾ ਲੋਡ ਹੈਗਾ ਉਹਨੂੰ ਘੱਟ ਕੀਤਾ ਜਾਵੇ ਤਾਂ ਇਸ ਚੀਜ਼ ਦੇ ਲਈ ਅਸੀਂ ਹਮੇਸ਼ਾ ਤੁਹਾਡੇ ਮਦਦਗਾਰ ਹੈਗੇ ਆ ਇੱਥੇ ਹਰੇਕ ਜਿਹੜੀਆਂ ਫਸਲਾਂ ਹੈਗੀਆਂ ਉਹਨਾਂ ਨੂੰ ਥੋੜਾ ਥੋੜਾ ਆਪਾਂ ਜੈਵਿਕ ਤਰੀਕੇ ਦੇ ਨਾਲ ਖੇਤੀਬਾੜੀ ਕਰਨਾ ਸ਼ੁਰੂ ਕਰੀਏ ਕਿਉਂਕਿ ਆਪਾਂ ਦੇਖੋ ਹੁਣ ਇੰਨੇ ਸਾਲ ਹੋ ਗਏ ਆਪਾਂ ਨਿਰਾਪੁਰਾ ਰਸਾਇਣਾਂ ਦੇ ਉੱਤੇ ਆਪਦੀ ਖੇਤੀ ਕਰ ਰਹੇ ਆ ਤਾਂ ਕਿਸੇ ਵੀ ਕੰਮ ਨੂੰ ਜਦੋਂ ਹੁਣ ਆਪਾਂ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਤਾਂ ਮੁੱਢਲੇ ਤੌਰ ਤੇ ਆਪਾਂ ਨੂੰ ਘਬਰਾਹਟ ਹੁੰਦੀ ਹੈ ਪਰ ਅਸੀਂ ਤੁਹਾਡੀ ਇੱਥੇ ਮਦਦ ਕਰਨ ਦੇ ਲਈ 24 ਘੰਟੇ ਮੌਜੂਦ ਹੈਗੇ ਆ ਜਿਹੜੀਆਂ ਆਪਣੀਆਂ ਰੋਜ਼ ਦੀਆਂ ਘਰੇਲੂ ਆਪਣੀ ਰਸੋਈ ਦੇ ਵਿੱਚ ਆਪਣੀਆਂ ਖਾਦ ਖਰਾਕ ਆਪਾਂ ਵਰਤਦੇ ਹਾਂ ਅਸੀਂ ਖਾਣੇ ਆਪਣੇ ਬੱਚਿਆਂ ਨੂੰ ਦਿੰਨੇ ਆ ਵੀ ਉਹਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਜੈਵਿਕ ਤਰੀਕੇ ਨਾਲ ਖੇਤੀ ਕੀਤੀ ਜਾਵੇ ਠੀਕ ਹੈ ਜਿਵੇਂ ਚਾਹੇ ਆਪਣੀਆਂ ਜਿਹੜੀਆਂ ਮੁੱਖ ਕਣਕ ਦਾ ਫਸਲੀ ਚੱਕਰ ਹੋ ਗਿਆ ਝੋਨਾ ਹੋ ਗਿਆ ਦਾਲਾਂ ਹੋ ਗਈਆਂ ਜਾਂ ਜਿਹੜੇ ਪਸ਼ੂਆਂ ਨੂੰ ਚਾਰਨ ਵਾਲੇ ਜੇ ਪੱਠੇ ਹੋ ਗਏ ਹੈਗੇ ਆ ਚਾਰੇ ਦੀਆਂ ਫਸਲਾਂ ਠੀਕ ਹੈ ਇਹ ਵਾਲੀਆਂ ਜਿਹੜੀਆਂ ਜਾਂ ਫਲ ਫਰੂਟ ਜਿਹੜੇ ਆਪਾਂ ਆਪਦੇ ਖੇਤਾਂ ਦੇ ਵਿੱਚ ਫਲਾਂ ਵਾਲੇ ਰੁੱਖ ਲਾਉਣੇ ਹੈਗੇ ਆ ਉਹਨਾਂ ਨੂੰ ਜੈਵਿਕ ਤਰੀਕੇ ਨਾਲ ਹੀ ਰੱਖਿਆ ਜਾਵੇ ਠੀਕ ਹੈ ਇਹਦੇ ਵਿੱਚ ਜੈਵਿਕ ਤਰੀਕੇ ਨਾਲ ਸਭ ਤੋਂ ਪਹਿਲਾਂ ਧਿਆਨ ਦੇਣ ਵਾਲੀਆਂ ਗੱਲਾਂ ਹੁੰਦੀਆਂ ਕਿ ਵੀ ਜਿਹੜੀ ਆਪਾਂ ਹਮੇਸ਼ਾ ਇਹੋ ਜੀ ਕਿਸਾਨ ਵੀਰੋ ਫਸਲ ਦੀ ਚੋਣ ਕਰਨੀ ਆ ਕਿ ਜਿਹਦਾ ਮੰਡੀਕਰਨ ਆਪਣੇ ਜ਼ਿਲ੍ਹੇ ਦੇ ਵਿੱਚ ਆਪਣੇ ਸ਼ਹਿਰ ਦੇ ਵਿੱਚ ਤੇ ਆਪਣੇ ਪਿੰਡਾਂ ਦੇ ਵਿੱਚ ਬਹੁਤ ਸੌਖਾ ਹੋਵੇ ਨਾਲ ਆਪਾਂ ਨੂੰ ਇਹ ਵੀ ਕਿਸਾਨ ਵੀਰਾਂ ਨੂੰ ਪਤਾ ਹੀ ਆ ਕਿ ਵੀ ਜਦੋਂ ਆਪਾਂ ਕੋਈ ਵੀ ਫਸਲ ਜੈਵਿਕ ਤਰੀਕੇ ਨਾਲ ਅਗਾਉਨੇ ਆ ਤਾਂ ਉਹਦਾ ਜਿਹੜਾ ਆਪਾਂ ਨੂੰ ਮੰਡੀਕਰਨ ਕਰਨਾ ਵੀ ਬਹੁਤ ਸੌਖਾ ਹੁੰਦਾ ਤੇ ਨਾਲ ਨਾਲ ਉਹ ਹੱਥੋ ਹੱਥ ਸੇਲ ਕਰ ਸਕਦੇ ਆ ਜਿਵੇਂ ਕਿ ਆਪਣਾ ਪਹਿਲਾ ਮੇਰੀ ਆਪਣਾ ਖੇਤੀ ਵਿਗਿਆਨ ਕੇਂਦਰ ਮੋਗਾ ਦੇ ਉੱਤੇ ਵੀ 10 ਸਾਲ ਮੈਂ ਸੇਵਾ ਨਿਭਾਈ ਆ ਬਹੁਤ ਸਾਰੇ ਕਿਸਾਨ ਵੀਰ ਜਿਹੜੇ ਮੋਗੇ ਜ਼ਿਲ੍ਹੇ ਦੇ ਵੀ ਇੱਥੇ ਸਾਡੇ ਨਾਲ ਜੁੜੇ ਹੋਏ ਹੈਗੇ ਆ ਜਿਹੜੇ ਕਿ ਜੈਵਿਕ ਖੇਤੀ ਕਰਦੇ ਆ ਤੇ ਆਪਣਾ ਹਰ ਹਫ਼ਤੇ ਇੱਥੇ ਲੁਧਿਆਣੇ ਆ ਕੇ ਜਾਂ ਜਿਹੜੇ ਵੀ ਉਹਨਾਂ ਦੇ ਨੇੜਲੇ ਵੱਡੇ ਸ਼ਹਿਰ ਹੈਗੇ ਆ ਜਾਂ ਪਿੰਡਾਂ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਜੈਵਿਕ ਆਪਾਂ ਟੰਗਾ ਦੇ ਨਾਲ ਕੋਈ ਸਬਜ਼ੀ ਚਾਹੇ ਪੈਦਾ ਕੀਤੀ ਆ ਜਾਂ ਅਨਾਜ ਪੈਦਾ ਕੀਤਾ ਦਾਲਾਂ ਕੀਤੀ ਹੱਥੋਂ-ਹੱਥੋਂ ਉਹਨਾਂ ਦੀ ਸੇਲ ਹੁੰਦੀ ਆ ਤੇ ਨਾਲ ਉਹ ਚੰਗਾ ਮੁਨਾਫਾ ਵੀ ਕਮਾ ਰਹੇ ਆ ਘਟੋ-ਘਟ ਡੇਡਾ ਮੁੱਲ ਹੈਗਾ ਉਸ ਚੀਜ਼ ਦਾ ਜਿਹੜੀ ਆਪਾਂ ਜੈਵਿਕ ਤਰੀਕੇ ਨਾਲ ਪੈਦਾ ਕੀਤੀ ਹੋਈ ਆ ਤੁਹਾਨੂੰ ਆਪ ਨੂੰ ਵੀ ਕਿਸਾਨ ਵੀਰੋ ਪਤਾ ਹੀ ਆ ਕਿਉਂਕਿ ਆਪਣਾ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਕਿਸੇ ਵੀ ਗੱਲ ਤੋਂ ਅਣਜਾਣ ਨਹੀਂ ਹੈਗਾ ਜੇ ਜੇਕਰ ਤੁਸੀਂ ਆਪਦੇ ਘਰ ਦੇ ਉੱਥੇ ਖੇਤਾਂ ਦੇ ਵਿੱਚ ਮੂੰਗੀ ਦੀ ਦਾਲ ਨੂੰ ਬਿਲਕੁਲ ਮੂੰਗੀ ਨੂੰ ਜੈਵਿਕ ਤਰੀਕੇ ਨਾਲ ਤੁਸੀਂ ਪੈਦਾ ਕੀਤਾ ਜਾਂ ਕਣਕ ਜਿਹੜੀ ਤੁਸੀਂ ਬਿਲਕੁਲ ਜੈਵਿਕ ਤਰੀਕਿਆਂ ਦੇ ਨਾਲ ਪੈਦਾ ਕੀਤੀ ਹੋਈ ਆ ਉਹਦਾ ਖਾਣ ਦਾ ਉਹਦਾ ਬਣਾਉਣ ਦਾ ਸਮਾਂ ਹੀ ਮੂੰਗੀ ਦਾ ਅੱਧਾ ਹੁੰਦਾ ਜਿਹੜੀ ਤੁਸੀਂ ਇਕਰ ਸੈਨਿਕ ਤਰੀਕਿਆਂ ਦੇ ਨਾਲ ਪੈਦਾ ਕੀਤੀਆਂ ਹੋਈਆਂ ਦਾਲਾਂ ਜਿਹੜੀਆਂ ਆਪਣੀਆਂ ਰੋਜ਼ ਖਪਤ ਦੀਆਂ ਦਾਲਾਂ ਹੈਗੀਆਂ ਸਬਜ਼ੀਆਂ ਹੈਗੀਆਂ ਅਨਾਜ ਹੈਗਾ ਇਹਨਾਂ ਨੂੰ ਜੈਵਿਕ ਤਰੀਕੇ ਦੇ ਨਾਲ ਹੀ ਪੈਦਾ ਕੀਤਾ ਜਾਵੇ ਫਸਲਾਂ ਦੀ ਚੋਣ ਆਪਾਂ ਇਸ ਤਰੀਕੇ ਨਾਲ ਕਰਨੀ ਹੈ ਕਿਸਾਨ ਵੀਰੋ ਵੀ ਉਹਨਾਂ ਨੂੰ ਆਪਾਂ ਘੱਟ ਤੋਂ ਘੱਟ ਰਸਾਇਣਿਕ ਖਾਦਾਂ ਦੀ ਵਰਤੋਂ ਕਰ ਸਕੀਏ ਜਿਵੇਂ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚ ਜਿਹੜੀਆਂ ਆਪਣੀਆਂ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਤੱਤ ਨੂੰ ਜਮਾ ਕਰਨ ਵਾਲੀਆਂ ਫਸਲਾਂ ਹੋਗੀਆਂ ਜਿਵੇਂ ਰਵਾਹ ਹੋਗੇ ਹੈਗੇ ਆ ਮੂੰਗੀ ਹੋਗੀ ਆ ਜਾਂ ਇਸ ਤਰੀਕੇ ਨਾਲ ਹੋ ਗਿਆ ਜੰਤਰ ਹੋ ਗਿਆ ਸਾਣਾ ਢੈਂਚਾ ਇਹੋ ਜੀਆਂ ਆਪਾਂ ਜਿਹੜੀਆਂ ਹਰੀਆਂ ਖਾਦਾਂ ਦਾ ਦੀ ਆਪਾਂ ਬਜਾਈ ਕਰਨੀ ਆ ਤਾਂ ਕਿ ਝੋਨੇ ਤੋਂ ਪਹਿਲਾਂ ਆਪਾਂ ਆਪਦੀ ਮਿੱਟੀ ਦੇ ਵਿੱਚ ਜਿਹੜੇ ਸਾਰੇ ਹੀ ਜ਼ਰੂਰੀ ਤੱਤ ਹੈਗੇ ਆ ਉਹਨਾਂ ਨੂੰ ਇੱਕ ਵਾਰੀ ਆਪਾਂ ਜਮਾ ਕਰ ਸਕੀਏ ਕਿਉਂਕਿ ਆਪਾਂ ਨੂੰ ਪਤਾ ਕਿ ਕਣਕ ਝੋਨਾ ਜਿਹੜੀਆਂ ਦੋ ਫਸਲਾਂ ਹੈਗੀਆਂ ਇਹ ਜ਼ਿਆਦਾ ਜ਼ਮੀਨ ਦੇ ਵਿੱਚੋਂ ਤੱਤ ਕੱਢਣ ਵਾਲੀਆਂ ਫਸਲਾਂ ਹੈਗੀਆਂ ਸੋ ਉਹਨਾਂ ਤੱਤਾਂ ਦੀ ਪੂਰਤੀ ਵਾਸਤੇ ਆਪਾਂ ਇੰਨਾ ਹੀ ਜਿਹੜੇ ਜੈਵਿਕ ਢੰਗ ਤਰੀਕਿਆਂ ਦਾ ਧਿਆਨ ਰੱਖਣਾ ਜਿਵੇਂ ਆਪਾਂ ਹਰੀਆਂ ਖਾਦਾਂ ਨੂੰ ਆਪਣੇ ਜਿਹੜੇ ਫਸਲੀ ਚੱਕਰ ਦੇ ਵਿੱਚ ਕਰਨਾ ਹੈਗਾ ਪੈਦਾ ਕਰਨਾ ਨਾਲ ਇਸ ਤੋਂ ਬਿਨਾ ਆਪਾਂ ਜਿਹੜੀ ਧਰਤੀ ਦੀ ਸਿਹਤ ਨੂੰ ਬਰਕਰਾਰ ਰੱਖਣ ਵਾਸਤੇ ਆਪਾਂ ਰੂੜੀ ਦੀ ਖਾਦ ਹੋਗੀ ਇਹੋ ਜਿਹੇ ਢੰਗ ਤਰੀਕਿਆਂ ਨੂੰ ਵੀ ਆਪਾਂ ਅਪਣਾਉਣਾ ਹੈਗਾ ਤੇ ਹੋਰ ਵੀ ਜਿਹੜੇ ਜੈਵਿਕ ਖਾਦਾਂ ਹੈਗੀਆਂ ਉਹਨਾਂ ਨੂੰ ਆਪਾਂ ਖੇਤਾਂ ਦੇ ਵਿੱਚ ਜ਼ਮੀਨ ਦੇ ਵਿੱਚ ਸਮੇਂ-ਸਮੇਂ ਤੇ ਪਾਉਣਾ ਤਾਂ ਕਿ ਆਪਣੀ ਜਿਹੜੀ ਫਸਲ ਜਿਹੜੀ ਹੈਗੀ ਆ ਉਹਦੀ ਝਾੜ ਦੇ ਵਿੱਚ ਵੀ ਕਿਸੇ ਤਰੀਕੇ ਦੀ ਕੋਈ ਕਮੀ ਨਾ ਆਵੇ ਤਾਂ ਇਸੇ ਤਰੀਕੇ ਵੀ ਕਿਸਾਨ ਵੀਰੋ ਜਿਵੇਂ ਆਪਾਂ ਹੁਣ ਤੁਸੀਂ ਦੇਖ ਹੀ ਰਹੇ ਆ ਮੇਰੇ ਪਿੱਛੇ ਜਿਹੜੀਆਂ ਪੂਰੀਆਂ ਜ਼ਮੀਨ ਨੂੰ ਕਵਰ ਕਰਨ ਵਾਲੀਆਂ ਜਿਹੜੀਆਂ ਫਸਲਾਂ ਹੁੰਦੀਆਂ ਉਹਨਾਂ ਦੇ ਵਿੱਚ ਫਿਰ ਆਪਾਂ ਕੋਈ ਨਦੀਨ ਪ੍ਰਬੰਧ ਵੀ ਜਿਹੜਾ ਕੋਈ ਬਹੁਤਾ ਜ਼ਿਆਦਾ ਕਰਨ ਦੀ ਲੋੜ ਨਹੀਂ ਹੁੰਦੀ ਜਦੋਂ ਆਪਾਂ ਇਹੋ ਜਿਹੀਆਂ ਫਸਲਾਂ ਦੀ ਚੋਣ ਕਰ ਲੈਂਦੇ ਆ ਤਾਂ ਅਸੀਂ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹਮੇਸ਼ਾ ਹੀ ਹਰ ਕਦਮ ਤੇ ਤੁਹਾਡੀ ਸਹਾਇਤਾ ਕਰਨ ਲਈ ਤਿਆਰ ਹੈ ਤਾਂ ਤੁਸੀਂ ਜੈਵਿਕ ਉਪਰਾਲੇ ਜਿਹੜੇ ਹੈਗੇ ਆ ਉਹ ਅਪਣਾ ਕੇ ਜੈਵਿਕ ਖੇਤੀ ਨੂੰ ਆਪਣਾ ਕੀਤੀ ਬਾੜੀ ਦੇ ਵਿੱਚ ਸ਼ਾਮਲ ਕਰੋ ਤੇ ਆਪਣੀ ਤੇ ਵਾਤਾਵਰਣ ਦੀ ਵੀ ਸਿਹਤ ਜਿਹੜੀ ਹੈਗੀ ਆ ਉਹ ਬਚਾਓ ਜਿਹੜੀ ਕੁਦਰਤੀ ਖੇਤੀ ਆ ਜੀ ਇਹਦੇ 'ਚ ਜਿੰਦਾ ਕਈ ਫਾਇਦਾ ਹੈ ਫਾਇਦਾ ਇਹਦੇ 'ਚ ਖਰਚਾ ਘੱਟ ਆ ਜੀ ਠੀਕ ਆ ਜੀ ਤੇ ਮੁੱਲ ਸਾਨੂੰ ਪੂਰਾ ਵੱਧ ਮਿਲਦਾ ਜੀ ਜਿਹੜੀਆਂ ਹੁਣ ਦਵਾਈਆਂ ਆ ਖਾਦਾਂ ਆ ਉਹ ਸਾਨੂੰ ਜਿਆਦਾ ਮਹਿੰਗੀਆਂ ਇਹਨਾਂ ਦੇ ਦਵਾਈ ਖਾਦਦਾ ਕੋਈ ਖਰਚਾ ਨਹੀਂ ਜੀ ਜਿਹੜਾ ਕੁਦਰਤੀ ਖਾਦਿਆ ਤੇ ਹੁਣ ਸਾਡੇ 1 ਏਕੜ ਕਮਾਦ ਆ ਜੀ ਉਹਦੇ ਤੇ ਨਾ ਖਾਦਿਆ ਨਾ ਕੋਈ ਦਵਾਈ ਆ ਸਪਰੇ ਕੋਈ ਨਹੀਂ ਕੀਤੀ ਅਸੀਂ ਉਹਦੀ ਗੋਡੀ ਕੀਤੀ ਹੈ ਜੀ। ਵਾਤਾਵਰਣ ਦੀ ਸੰਭਾਲ ਲਈ ਇੱਕ ਤਾਂ ਅੱਗ ਨਾ ਲਾਈ ਜਾਵੇ ਜੀ। ਠੀਕ ਹੈ ਜੀ। ਦੂਜਾ ਦਰਖਤ ਲਾਉਣੇ ਚਾਹੀਦੇ ਆ ਜੀ। ਹਰੇ ਬੰਨੇ ਤੇ ਮੋਟਰ ਤੇ ਕੱਟੋ-ਕੱਟ ਜੀ। ਜਿਸ ਵੀ ਕਿਸਾਨ ਦੇ ਮੋਟਰ ਆ ਮੋਟਰ ਦੇ ਆਲੇ-ਦੁਆਲੇ ਕੱਟੋ-ਕੱਟ 5-7 ਦਰਖਤ ਹੋਣੇ ਲਾਜ਼ਮੀ ਆ ਜੀ। ਜਿੱਦਾਂ ਹੁਣ ਸਾਡੀ ਮੋਟਰ ਆ ਸਾਡੇ ਮੋਟਰ ਤੇ ਇੱਥੇ ਆਉਂਦਾ ਇੱਥੇ ਹੁਣ ਆਪ ਤੁਸੀਂ ਦੇਖੇ ਲਏ ਆ ਰਸਤੇ 'ਚ ਦਰਖਤ ਲੱਗਿਆ ਜੀ। ਅਸੀਂ ਖੁਦ ਪਾਣੀ ਪਾ ਪਾ ਕੇ ਇਹਨਾਂ ਨੂੰ ਵੜੇ ਕੀਤਾ ਜੀ ਆਰਗੇਨਿਕ ਖੇਤੀ ਦੇ ਵਿੱਚ ਵੀ ਮਤਲਬ ਕੀੜੇ ਮਕੜੇ ਆ ਤਾਂ ਜਾਂਦੇ ਆ ਜੀ ਬਿਮਾਰੀ ਪਰ ਉਹਦੇ ਲਈ ਜਿਹੜੀਆਂ ਸਪ੍ਰੇਆਂ ਆ ਨਿੰਮ ਹੋ ਗਈ ਅੱਕ ਹੋ ਗਿਆ ਹੋਰ ਇਸ ਤਰ੍ਹਾਂ ਦੀ ਕਈ ਉਹ ਇਦਾਂ ਦੀ ਬੂਟੀਆਂ ਤਿਆਰ ਕਰਕੇ ਨਾ ਜੀ ਉਹਦੀ ਅਸੀਂ ਸਪਰੇ ਕਰਦੇ ਆ ਉਹ ਤਿਆਰ ਕਰਕੇ ਤਾਂ ਫੇਰ ਸਪਰੇ ਕਰੀਦੀ ਆ ਜੀ ਜਿਹੜੇ ਵੀ ਆਪਣੇ ਕਿਸਾਨ ਵੀਰ ਅਬਾ ਗੌਣ ਸਪ੍ਰੇਆਂ ਕਰਦੇ ਆ ਜੀ ਬੱਟਾਂ ਤੇ ਆਡਾਂ ਨੂੰ ਸਪ੍ਰੇਆ ਕਰਦੇ ਆ ਬੰਨਿਆ ਤੇ ਸਪ੍ਰੇਆ ਕਰਦੇ ਆ ਉਹਨਾਂ ਨੂੰ ਇਹ ਨਹੀਂ ਕਰਨੀਆਂ ਚਾਹੀਦੀਆਂ ਹੁਣ ਅਸੀਂ ਵੀ ਆ ਜੀ ਅਸੀਂ ਆਂਡ ਦੀ ਕੋਈ ਸਪਰੇ ਨਹੀਂ ਕਰਦੇ ਕਹੀ ਤੇ ਰੰਬੇ ਦੇ ਨਾਲ ਉਹਨੂੰ ਪਧਰੀ ਕਰਦੇ ਆ ਜੀ ਅਸੀਂ ਠੀਕ ਹੈ ਇਹੋ ਜਿਹੇ ਨਹੀਂ ਕਰਨੀਆਂ ਚਾਹੀਦੀਆਂ ਇਹ ਹੌਲੀ ਹੌਲੀ ਜ਼ਮੀਨ ਦੇ ਵਿੱਚ ਅਸਰ ਕਰਕੇ ਉਹੀ ਅਸਰ ਸਾਡੇ ਸਰੀਰ ਦੇ ਵਿੱਚ ਆਉਂਦਾ ਜੀ ਸਾਰੇ ਉਹਨਾਂ ਕਿਸਾਨ ਵੀਰਾਂ ਨੂੰ ਇਹ ਚਾਹੁੰਦੇ ਆ ਕਿ ਉਹ ਵੀ ਆਰਗੈਨਿਕ ਖੇਤੀ ਆਲੂ ਜੇ ਆਉਣ ਵਧੀਆ ਤਰੀਕੇ ਨਾਲ ਆਰਗੈਨਿਕ ਖੇਤੀ ਕਰਨ ਜੀ ਇਹਦੇ ਵਿੱਚ ਸਾਨੂੰ ਮੁੱਲ ਵੀ ਜ਼ਿਆਦਾ ਮਿਲਦਾ ਮਿਹਨਤ ਖਰਚਾ ਘੱਟ ਆਉਂਦਾ ਜੀ ਇਹਦੇ ਤੇ ਇਹਦੇ ਉਹੀ ਕਿਸਾਨ ਵੀਰਾਂ ਨੂੰ ਇਹੇ ਬੇਨਤੀ ਕਰਦੇ ਆ ਕਿ ਥੋੜੀ ਆਰਗੈਨਿਕ ਖੇਤੀ ਵੱਲ ਉਰਜਾ ਵਾਂ ਵਧਾ ਕੇ ਇਹਦੇ ਨਾਲ ਕੋਈ ਵੀ ਜਿਹੜੀ ਫਸਲ ਆ ਉਹਦਾ ਦੁੱਗਣਾ ਰੇਟ ਸਾਨੂੰ ਮਿਲ ਰਿਹਾ ਜੀ ਪਿਛੇ ਦੇ ਵਿੱਚ ਆ ਜੀ ਜੇ ਅੱਜ ਹੁਣ ਸਾਡੇ ਕੋਲ 2.5 ਏਕੜ ਹੈ ਜੀ ਆਰਗੈਨਿਕ ਕਰਦੇ ਆ ਜੀ ਅਸੀਂ ਅਸੀਂ ਹੁਣ ਅੱਗੇ ਤੋਂ ਹੋਰ ਵਧਾ ਰਹੇ ਹਾਂ ਜੀ ਹੁਣ ਅੱਗੇ ਹੁਣ ਸਾਡੇ ਕੋਲ 1 ਏਕੜ ਕਮਾਦ ਆ ਜੀ ਅੱਗੇ ਤੋਂ ਅਸੀਂ ਜਿਹੜਾ ਕਮਾਦ ਆ ਉਹ ਵੀ ਵਧਾ ਰਹੇ ਆ ਜੀ ਉਹ 2 ਏਕੜ 3 ਏਕੜ ਕਰ ਰਹੇ ਆ ਤੇ ਜਿਹੜਾ ਹੋਰ ਵੀ ਫਸਲਾਂ ਲਈ ਉਹਦੇ ਲਈ ਵੀ ਆਰਗੈਨਿਕ ਜਿਹੜੇ ਆ ਉਹ ਵਧਾ ਰਹੇ ਆ ਅਸੀਂ ਤੇ ਤਾਂ ਕਿ ਅੱਗੇ ਤੋਂ ਜਿਹੜਾ ਹੋਰ ਵੀ ਜਿਹੜਾ ਰਸਾਇਣਕ ਦਵਾਈਆਂ ਤੋਂ ਉਹ ਤੋਂ ਪਰਹੇਜ਼ ਕਰ ਸਕੀਏ ਜੀ ਇਸ ਤਰ੍ਹਾਂ ਜਿਹੜਾ ਹੈਗਾ ਸਾਡਾ ਜਿਹੜੇ ਜਿੰਨੇ ਵੀ ਅਸੀਂ ਆਪਣਾ ਇਹਦਾ ਪ੍ਰੋਸੈਸ ਕਰਦੇ ਕੋਈ ਵੀ ਚੀਜ਼ ਅਸੀਂ ਤਿਆਰ ਕਰਦੇ ਆ ਉਹ ਅਸੀਂ ਆਪਣੇ ਘਰੇ ਹੀ ਤਿਆਰ ਕਰਦੇ ਆ ਕੋਈ ਚੀਜ਼ ਅਸੀਂ ਬਾਹਰੋਂ ਨਹੀਂ ਲੈਣ ਜਾਣੇ ਕੋਈ ਬਾਹਰੋਂ ਹੋਰ ਨਹੀਂ ਕੋਈ ਕੁਝ ਨਹੀਂ ਤੇ ਸਿਰਫ ਇੱਕ ਅਸੀਂ ਜਿਹੜਾ ਹੈਗਾ ਆਪਣਾ ਆ ਕੋਈ ਜਿਹੜਾ ਕੋਈ ਵੀ ਚੀਜ਼ ਕਿ ਜਿਹੜੀ ਖੇਤੀ ਚ ਕੋਈ ਵੀ ਕੰਮ ਆਉਂਦੀ ਆ ਉਹਨੂੰ ਘਰੋਂ ਹੀ ਅਸੀਂ ਯੂਜ਼ ਕਰੀਦਾ ਤੇ ਜੇ ਕੋਈ ਥੱਲੇ ਕਈ ਵਾਰੀ ਨੀਮਾ ਟੋੜ ਦੀ ਬਿਮਾਰੀ ਆ ਜਾਂਦੀ ਆ ਫਸਲ ਦੇ ਵਿੱਚ ਜਿਹੜੀ ਫਸਲ ਦੀਆਂ ਜੜ੍ਹਾਂ ਦੇ ਵਿੱਚ ਗੰਢਾਂ ਬਣ ਜਾਂਦੀਆਂ ਉਹਨੂੰ ਨੀਮਾ ਟੋੜ ਕਹਿੰਦੇ ਆ ਉਹਦੇ ਵਾਸਤੇ ਆ 2 ਕਿਲੋ ਫਟਕੜੇ ਤੇ ਆਪਣੇ ਹੰਗ ਅਸੀਂ ਲੈ ਲੈਣੀ 100 ਗ੍ਰਾਮ ਹੰਗ ਤੇ 2 ਕਿਲੋ ਫਟਕੜੇ ਇਹਨਾਂ ਨੂੰ ਜਦੋਂ ਪਾਣੀ ਲਾਉਣਾ ਫਸਲ ਨੂੰ ਨੱਕੇ ਤੇ ਰੱਖ ਦੇਣਾ ਉਹ ਸਾਰੀ ਫਸਲ ਨੂੰ ਚੱਲ ਜਾਂਦੀ ਦਾ ਸਾਲ ਦੇ ਵਿੱਚ ਇੱਕ ਵਾਰੀ ਇਹ ਪ੍ਰੋਸੈਸ ਕਰ ਅਸੀਂ ਕਰਦੇ ਹਾਂ ਇਹ ਤਰੀਕਾ ਤੇ ਉਹਦੇ ਨਾਲ ਫਿਰ ਜਿਹੜੀ ਨੀਮਾ ਟੋੜਦੀ ਬਿਮਾਰੀ ਜਾਂ ਕੋਈ ਹੋਰ ਉਲੀ ਨਾਸ਼ਕ ਕੋਈ ਜ਼ਮੀਨ ਦੇ ਬੱਤ ਸਾਡੀ ਪੈਹੀ ਆ ਉੱਲੀ ਦੀ ਬਿਮਾਰੀ ਕੋਈ ਉਹ ਸਾਰੀਆਂ ਖਤਮ ਹੋ ਜਾਂਦੀਆਂ ਜਿਹੜਾ ਹਰਬਲ ਗਾਰਡਨ ਆ ਉਹ ਵੀ ਮੈਂ ਆਪਣੇ ਖੇਤਾਂ ਦੇ ਵਿੱਚ ਥੋੜੇ ਮਾਤਰਾ ਦੇ ਵਿੱਚ ਲਾਇਆ ਹੋਇਆ ਮੇਰੀ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਜਿਹੜਾ ਹੈਗਾ ਥੋੜਾ ਜਿਹਾ ਉਹ ਵੀ ਆਰਗਾਨਿਕ ਖੇਤੀ ਵਾਲ ਨੂੰ ਆਉਣ ਥੋੜੇ ਚੋਂ ਥੋੜਾ ਬਹੁਤੇ ਚੋਂ ਬਹੁਤਾ ਆਪਣਾ ਜ਼ਮੀਨ ਤੇ ਵਿੱਚੋਂ ਰਕਬਾ ਕੱਢ ਕੇ ਉਹ ਜ਼ਰੂਰ ਆਰਗਾਨਿਕ ਖੇਤੀ ਵੱਲ ਆਉਣ ਥੋੜਾ ਜਿਹਾ ਖਾਦਾਂ ਜਿਹੜੀਆਂ ਹੈਗੀਆਂ ਖਾਦਾਂ ਹੋਰ ਸਪਰੇਅਆਂ ਯਾਰਾਂ ਖੇਤੀ ਯਾਰਾਂ ਜਿੰਨੀਆਂ ਵੀ ਆ ਉਹਨਾਂ ਨੂੰ ਤਿਆਗਿਆ ਜਾਵੇ ਪਹਿਲਾਂ ਉਹਨਾਂ ਨੂੰ ਕੱਟ ਕੀਤਾ ਜਾਵੇ ਫਿਰ ਉਹਨਾਂ ਨੂੰ ਬਿਲਕੁਲ ਤਿਆਗਿਆ ਜਾਵੇ ਕਿ ਤਾਂ ਕਿ ਅਸੀਂ ਆਪਣੇ ਸਮਾਜ ਨੂੰ ਆਪਣੇ ਲੋਕਾਂ ਨੂੰ ਕੋਈ ਚੰਗਾ ਸ਼ੁੱਧ ਖਾਣਾ ਦੇ ਸਕੀਏ ਚੰਗੀ ਸਿਹਤ ਹੈਲਦੀ ਸਿਹਤ ਪੱਖੋਂ ਉਹਨਾਂ ਨੂੰ ਨਰੋਏ ਰੱਖ ਸਕੀਏ ਸੋ ਇਹ ਮੇਰੀ ਜ਼ਰੂਰ ਬੇਨਤੀ ਆ ਕਿ ਜਿਹੜੇ ਵੀ ਕਿਸਾਨ ਵੀਰ ਨੇ ਆਰਗੈਨਿਕ ਖੇਤੀ ਸ਼ੁਰੂ ਕਰਨੀ ਆ ਉਹ ਥੋੜੇ ਤੋਂ ਥੋੜੇ ਰਕਵੇ ਤੋਂ ਸ਼ੁਰੂ ਕਰੇ ਚਾਰਕਨਾਲਾਂ ਤੋਂ 1 ਏਕੜ ਤੋਂ ਕਿਉਂਕਿ ਉਹਦੇ ਵਿੱਚ ਕਈ ਵਾਰੀ ਜਿਵੇਂ ਕਿਸਾਨ ਵੀਰ ਕਿਸੇ ਨੇ ਨਵੀਂ ਖੇਤੀ ਸ਼ੁਰੂ ਕਰਨੀ ਹੁੰਦੀ ਹੈ ਆਰਗੈਨਿਕ ਉਹਨੂੰ ਕਈ ਵਾਰੀ ਕੋਈ ਦਿੱਕਤਾਂ ਆ ਜਾਂਦੀਆਂ ਉਹਨੂੰ ਇੱਕ ਤਾਂ ਉਹਨੂੰ ਥੋੜਾ ਗਿਆਨ ਨਹੀਂ ਹੁੰਦਾ ਤਾਂ ਕਿ ਉਹਦਾ ਜੇ ਕਿਤੇ ਪਹਿਲੇ ਸਾਲ ਕੁਝ ਥੋੜਾ ਬਹੁਤ ਜੇ ਲਾਸ ਵੀ ਹੋਵੇ ਜਿਆਦਾ ਉਹਨੂੰ ਮਹਿਸੂਸ ਨਾ ਹੋਵੇ ਪਹਿਲੀ ਤਾਂ ਗੱਲ ਇਹ ਤੇ ਵਿੱਚ ਲਾਸ ਹੁੰਦਾ ਕੋਈ ਨਹੀਂ ਬਹੁਤ ਅੱਛੀ ਖੇਤੀ ਆ ਇਹ ਸਿਰਫ ਸਾਨੂੰ ਇੱਕ ਹੋਊਆ ਜਿਹਾ ਸਾਡਾ ਬਣਿਆ ਪਤਾ ਨਹੀਂ ਆਰਗੈਨਿਕ ਖੇਤੀ ਹੁੰਦੀ ਕਿ ਨਹੀਂ ਹੁੰਦੀ ਸੋ ਕਿਸਾਨ ਵੀਰੋ ਹੁੰਦਾ ਸਾਰਾ ਕੁਝ ਇਹ ਥੋੜੀ ਜਿਹੀ ਲੋੜ ਐ ਮਿਹਨਤ ਦੀ ਦੇ ਆਪਾਂ ਮਿਹਨਤ ਕਰਾਂਗੇ ਤਾਂ ਹਰ ਕੰਮ ਆਪਾਂ ਸਫਲਤਾ ਨੂੰ ਆਪਾਂ ਸਫਲਤਾ ਹਾਸਲ ਕਰਾਂਗੇ ਸੋ ਆਓ ਰਲ ਮਿਲ ਜੋਰ ਲਗਾਈਏ ਖੇਤਾਂ ਵਿੱਚੋਂ ਜ਼ੈਰਾਂ ਭਜਾਈਏ ਸ਼ੁੱਧ ਖਾਣਾ ਸਭ ਨੂੰ ਖਵਾਈਏ ਸਮਾਜ ਨੂੰ ਤੰਦਰੁਸਤੀ ਵੱਲ ਵਧਾਈਏ